ਸਤਿ ਸ਼੍ਰੀ ਅਕਾਲ, Punjabi Radio U S A ਦੇ ਉੱਤੇ ਸਵਾਗਤ ਹੈ। ਹਰਜੋਤ ਸਿੰਘ ਜੀ, ਜੀ ਆਇਆਂ ਨੂੰ ਸਵਾਗਤ ਹੈ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ। Punjabi Radio USA ਦੇ ਜਿੰਨੇ ਵੀ ਸਰੋਤੇ ਸਾਡੇ ਸਾਰੇ ਹੀ ਸਟੇਸ਼ਨਾਂ ਦੇ ਉੱਤੇ, ਫੇਸਬੁੱਕ, YouTube ਦੇ ਉੱਤੇ ਲਾਈਵ ਦੇਖ ਰਹੇ ਹੋ, ਸੁਣ ਰਹੇ ਹੋ, ਸਾਰਿਆਂ ਨੂੰ ਜੀ ਆਇਆਂ ਨੂੰ ਤੇ ਬਹੁਤ ਹੀ ਪਿਆਰ ਤੇ ਸਤਿਕਾਰ ਭਰੀ ਸਤਿ ਸ਼੍ਰੀ ਅਕਾਲ। ਸਰੋਤਿਓ, ਤੁਹਾਡੇ ਲਈ ਇੱਕ ਬਹੁਤ ਹੀ ਖੁਸ਼ਖਬਰੀ ਤੇ ਬ੍ਰੇਕਿੰਗ ਨਿਊਜ਼ ਲੈ ਕੇ ਆਪਾਂ ਹਾਜ਼ਰ ਹੋਏ ਹਾਂ।
ਬਿਲਕੁਲ, ਅਹ ਜਿੱਦਾਂ ਆਪਾਂ ਜਾਣਦੇ ਹਾਂ, ਪ੍ਰੈਜ਼ੀਡੈਂਟ ਇਲੈਕਟ ਡੋਨਲਡ ਟਰੰਪ ਉਹ ਇਸ ਮੌਕੇ ਆਪਣੀ ਕੈਬਨਿਟ ਆ ਉਹ ਚੁਣ ਰਹੇ ਆ, ਵੱਖ-ਵੱਖ ਬੰਦਿਆਂ ਨੂੰ ਉਹ ਨੋਮੀਨੇਟ, ਨਾਮਜ਼ਦ ਕਰ ਰਹੇ ਆ ਵੱਖ-ਵੱਖ ਅਹੁਦਿਆਂ ਦੇ ਉੱਤੇ ਰਹਿਣ ਦੇ ਲਈ। ਹਰਮੀਤ ਕੌਰ ਢਿੱਲੋਂ ਦਾ ਨਾਮ ਵੀ ਉਹਨਾਂ ਦੀ ਕੈਬਨਿਟ ਦੇ ਵਿੱਚ, ਉਹਨਾਂ ਦੀ ਐਡਮਿਨਿਸਟ੍ਰੇਸ਼ਨ ਦੇ ਵਿੱਚ ਉਹ ਆਇਆ ਆ, ਜੋ ਕਿ ਉਹ ਅਹ, ਜੋ ਡੋਨਲਡ ਟਰੰਪ ਆ ਉਹਨਾਂ ਨੇ ਸਿਵਲ ਰਾਈਟਸ ਦੇ ਕੇਸਾਂ ਨੂੰ ਲੈ ਕੇ ਅਸਿਸਟੈਂਟ ਅਟਾਰਨੀ ਜਨਰਲ ਦੇ ਤੌਰ ਦੇ ਉੱਤੇ ਉਹਨਾਂ ਨੂੰ ਨਾਮਜ਼ਦ ਜਿਹੜਾ ਉਹ ਕੀਤਾ ਆ। ਹਰਮੀਤ ਢਿੱਲੋਂ ਬਾਰੇ ਹਰਜੋਤ ਸਿੰਘ ਜੀ ਦੱਸਦੇ ਜਾਈਏ, ਚੰਡੀਗੜ੍ਹ ਦੀ ਬੋਰਨ ਆ, ਅਮਰੀਕਾ ਦੇ ਵਿੱਚ ਇੱਥੇ ਪੜ੍ਹੀ ਆ ਲਾਅ ਦੀ, ਉਹ ਇੱਕ ਬਹੁਤ ਤਗੜੀ ਇੱਕ ਲਾਇਰ ਵੀ ਹੈਗੀ ਆ, San Francisco based, Bay Area based ਉਹਨਾਂ ਦੀ ਪ੍ਰੈਕਟਿਸ ਹੈਗੀ ਆ। ਤੇ ਇਸ ਦੇ ਨਾਲ ਨਾਲ ਇਹਨਾਂ ਨੇ ਦੋ ਹਜ਼ਾਰ ਸੋਲਾਂ ਤੇ ਦੋ ਹਜ਼ਾਰ ਚੌਵੀ ਦੇ ਵਿੱਚ, ਇਸ ਸਾਲ ਦੇ ਵਿੱਚ ਜਦੋਂ ਰਿਪਬਲਿਕਨ ਕਨਵੈਨਸ਼ਨ ਹੋਈ ਸੀ, ਉਸ ਦੇ ਵਿੱਚ ਸ਼ੁਰੂਆਤ ਅਰਦਾਸ ਨਾਲ ਕੀਤੀ ਸੀ। ਇਹ ਉਹੀ ਦੋ ਸਾਲ ਨੇ ਜਿਹਦੇ ਵਿੱਚ ਡੋਨਲਡ ਟਰੰਪ ਹੋਣਾਂ ਦੀ ਜਿੱਤ ਹੋਈ ਸੀ। ਸੋ ਡੋਨਲਡ ਟਰੰਪ ਹੋਣਾਂ ਦੇ ਬਹੁਤ ਸਾਰੇ ਜਿਹੜੇ ਕੇਸਿਸ ਦੇ ਵਿੱਚ ਹਰਮੀਤ ਕੌਰ ਢਿੱਲੋਂ ਆ ਉਹ ਆਪਣੀਆਂ ਸਰਵਿਸਿਜ਼ ਦਿੰਦੇ ਆਏ ਆ, ਉਹ ਉਹਨਾਂ ਦੇ ਲਈ ਕੇਸ ਜਿਹੜੇ ਲੜ ਰਹੇ ਆ ਤੇ ਉਸ ਦੇ ਲਈ ਉਹਨਾਂ ਨੂੰ ਡੋਨਲਡ ਟਰੰਪ ਹੋਣਾਂ ਨੇ ਹੁਣ ਸਿਵਲ ਰਾਈਟਸ ਦੇ ਲਈ ਅਸਿਸਟੈਂਟ ਅਟਾਰਨੀ ਜਨਰਲ ਦੇ ਤੌਰ ਦੇ ਉੱਤੇ ਨਿਯੁਕਤ ਕੀਤਾ ਆ। ਹੁਣ ਤੋਂ ਕੁਝ ਮਿੰਟ ਪਹਿਲਾਂ ਹੀ ਇਹ ਜਿਹੜੀ ਨਾਮਜ਼ਦਗੀ ਆ ਉਹ ਹੋਈ ਆ, ਇਹਨਾਂ ਨੂੰ ਨਾਮਜ਼ਦ ਕੀਤਾ ਗਿਆ ਆ।
ਸੋ ਬਿਲਕੁਲ, ਡੋਨਲਡ ਟਰੰਪ ਉਹਨਾਂ ਨੇ ਆਪਣੇ ਟਵੀਟ ਦੇ ਵਿੱਚ ਲਿਖਿਆ ਹੈ ਵੀ ਮੈਂ ਬਹੁਤ ਖੁਸ਼ ਹਾਂ ਨੋਮੀਨੇਟ ਕਰਨ ਦੇ ਲਈ ਹਰਮੀਤ ਕੌਰ ਢਿੱਲੋਂ as a assistant attorney general for civil rights at the U S Department of Justice। ਤੇ ਉਹਦੇ ਵਿੱਚ ਉਹਨਾਂ ਨੇ ਇਹ ਕਿਹਾ ਵੀ ਉਹ ਆਪਣੇ ਕੈਰੀਅਰ ਦੇ ਦੌਰਾਨ ਹਰਮੀਤ ਢਿੱਲੋਂ ਹਮੇਸ਼ਾ ਹੀ ਸਿਵਲ ਲਿਬਰਟੀਜ਼ ਦੇ ਹੱਕ ਦੇ ਵਿੱਚ ਖੜੀ ਹੋਈ ਆ। ਬਿਗ ਟੈਕ ਕੰਪਨੀਆਂ ਨੇ ਜਿਹੜੀ ਸੈਂਸਰਸ਼ਿਪ ਲਾਈ ਸੀ, ਉਹਦੇ ਅਗੇਂਸਟ ਉਹ ਕੇਸ ਲੜਦੀ ਰਹੀ ਆ। ਤੇ ਜਦੋਂ ਕੋਵਿਡ ਆਇਆ ਸੀ, ਉਸ ਟਾਈਮ ਤੇ ਸਾਰਿਆਂ ਨੂੰ ਪਤਾ ਵੀ ਬਹੁਤ ਧਾਰਮਿਕ ਸਥਾਨ ਵੀ ਬੰਦ ਕਰ ਦਿੱਤੇ ਗਏ ਸੀ। ਇਸ ਨੇ ਉਹ ਚਰਚਾਂ ਦੇ ਕੇਸ ਲੜੇ ਸੀ ਜਿਹਦੇ ਵਿੱਚ ਕ੍ਰਿਸਚੀਅਨ ਨੂੰ ਅ, ਆਪਣਾ ਪ੍ਰੇ ਨਹੀਂ ਕਰਨ ਦਿੱਤੀ ਜਾ ਰਹੀ ਸੀ। ਅ, ਉਸ ਤੋਂ ਬਾਅਦ ਉਸਨੇ ਬਹੁਤ ਸਾਰੀਆਂ ਕਾਰਪੋਰੇਸ਼ਨਸ ਨੂੰ ਸੂ ਵੀ ਕੀਤਾ ਸੀ ਤੇ one of the top lawyer ਹੈਗੇ ਆ ਮੁਲਕ ਦੇ ਵਿੱਚ। ਬੇ ਏਰੀਆ ਦੇ ਸਾਰੇ ਲੋਕ ਹਰਮੀਤ ਕੌਰ ਢਿੱਲੋਂ ਨੂੰ ਜਾਣਦੇ ਹੀ ਆ। ਆਪਣੀ ਜਿਹੜੀ ਅ, ਲੜਕੀ ਇਹ ਹੈਗੀ ਆ ਤੇ ਡਰਮੋਟ ਕਾਲਜ ਤੋਂ ਗ੍ਰੈਜੂਏਟ ਆ ਤੇ ਉਹ ਤੋਂ ਬਾਅਦ University of Virginia law school ਦੇ ਉੱਤੋਂ ਉਹਨਾਂ ਨੇ ਕਲਰਕ ਕੀਤਾ ਸੀ U S Fourth Circuit Court of Appeals ਦੇ ਵਿੱਚ। ਟਰੰਪ ਉਹਨਾਂ ਨੇ ਸਪੈਸ਼ਲੀ ਲਿਖਿਆ ਭਈ Harmeet is a respected member of the Sikh religion religious community। ਤੇ ਉਹਨਾਂ ਨੇ ਕਿਹਾ ਵੀ ਸਿੱਖ ਰਿਲੀਜੀਅਸ ਕਮਿਊਨਿਟੀ ਦੀ ਬਹੁਤ ਹੀ ਉਹ ਰਿਸਪੈਕਟਡ ਮੈਂਬਰ ਹੈਗੀ ਆ।
ਸੋ ਬਿਲਕੁਲ, ਸੋ ਹਰਮੀਤ ਕੌਰ ਢਿੱਲੋਂ ਹੋਣਾਂ ਦਾ ਜਿਹੜਾ ਇਹ ਨਾਮ ਆਇਆ ਆ, ਇਹਨਾਂ ਦਾ ਪਰਿਵਾਰ ਵੀ ਅਹ, ਜਿਹੜਾ ਉਹ ਲੰਮੇ ਸਮੇਂ ਤੋਂ ਇੱਥੇ ਅਮਰੀਕਾ ਦੇ ਵਿੱਚ ਅ, ਰਹਿੰਦਾ ਰਿਹਾ ਆ। ਉਹਨਾਂ ਦੀ ਫਾਈਟ ਦੇ ਬਾਰੇ ਵੀ ਆਪਾਂ ਇੱਕ ਵਾਰੀ ਪੂਰਾ ਪ੍ਰੋਗਰਾਮ ਕੀਤਾ ਸੀ ਵੀ ਕੌਣ ਨੇ ਹਰਮੀਤ ਕੌਰ ਢਿੱਲੋਂ, ਅ, ਜਿਨ੍ਹਾਂ ਦੇ ਬਾਰੇ ਜਦੋਂ ਇਹਨਾਂ ਨੇ ਅਰਦਾਸ ਕੀਤੀ ਸੀ, ਇਹ ਸੁਰਖੀਆਂ ਦੇ ਵਿੱਚ ਉਦੋਂ ਜਿਹੜੇ ਉਹ ਆਏ ਸੀਗੇ। ਸੋ ਇਸ ਵਾਰ ਪ੍ਰੈਜ਼ੀਡੈਂਟ ਟਰੰਪ ਨੇ ਐਡਮਿਨਿਸਟ੍ਰੇਸ਼ਨ ਦੇ ਵਿੱਚ ਸਿਵਲ ਰਾਈਟਸ, ਜੋ ਕਿ ਆਮ ਲੋਕਾਂ ਦੇ ਆਮ ਜਿਹੜੇ ਹੱਕ ਹੁੰਦੇ ਨੇ, ਹੱਕ ਹਕੂਕ ਹੁੰਦੇ ਆ, ਉਹਨਾਂ ਨੂੰ ਲੜਨ ਦੇ ਲਈ, ਉਹਨਾਂ ਦੇ ਲੜਨ ਵਾਸਤੇ ਅ, ਜਿਹੜੇ ਅਸਿਸਟੈਂਟ ਅਟਾਰਨੀ ਜਨਰਲ ਦੇ ਤੌਰ ਦੇ ਉੱਤੇ ਇਹਨਾਂ ਨੂੰ ਨਾਮਜ਼ਦ ਕੀਤਾ ਆ। ਅ, ਹਰਜੋਤ ਸਿੰਘ ਜੀ, ਸ਼ਾਇਦ ਇਸ ਦੇ ਲਈ ਸੈਨੇਟ ਦੀ ਕਨਫਰਮੇਸ਼ਨ ਦੀ ਲੋੜ ਨਹੀਂ ਪੈਣੀ। ਜਿਹੜੇ ਮੇਨ ਅਟਾਰਨੀ ਜਨਰਲ ਆ, ਡਿਪਾਰਟਮੈਂਟ ਆਫ ਜਸਟਿਸ ਨੂੰ ਰਨ ਕਰਨਗੇ, ਉਹ ਅ, ਜਿਹੜੇ ਸਾਬਕਾ ਅ, ਜਿਹੜੇ ਅਟਾਰਨੀ ਜਨਰਲ ਫਲੋਰੀਡਾ ਦੇ ਰਹੇ ਨੇ ਅ, ਪੈਮ ਬੌਂਡੀ, ਉਹ ਹੋਣਗੇ। ਸੋ ਇਹ ਦੋ ਔਰਤਾਂ ਜਿਹੜੀਆਂ ਆ ਡਿਪਾਰਟਮੈਂਟ ਆਫ ਜਸਟਿਸ ਦੇ ਵਿੱਚ ਜਿਹੜੀਆਂ ਉਹਨਾਂ ਨੇ ਲੈ ਕੇ ਆਂਦੀਆਂ ਆ, ਮੇਨ ਤੌਰ ਦੇ ਉੱਤੇ ਜਿਹੜੇ ਪੈਮ ਬੌਂਡੀ, ਉਹਨਾਂ ਦੇ ਅੰਡਰ ਜਿਹੜੇ ਆ ਸਿਵਲ ਰਾਈਟਸ ਦੇ ਲਈ, ਸਿਵਲ ਲਿਬਰਟੀਜ਼ ਦੇ ਲਈ, ਆਮ ਲੋਕਾਂ ਦੇ ਹੱਕਾਂ ਦੇ ਲਈ, ਫਰੀਡਮ ਆਫ ਸਪੀਚ ਦੇ ਲਈ, ਫਰੀਡਮ ਆਫ ਰਿਲੀਜਨ ਦੇ ਲਈ, ਇਹ ਸਾਰੇ ਹੱਕ ਹਕੂਕਾਂ ਦੇ ਲਈ ਅ, ਜਿਹੜੇ ਹਰਮੀਤ ਕੌਰ ਢਿੱਲੋਂ ਹੁਣਾਂ ਨੂੰ ਨਾਮਜ਼ਦ ਕੀਤਾ ਗਿਆ ਆ। ਸੋ ਇਹਨਾਂ ਨੂੰ ਬਹੁਤ-ਬਹੁਤ ਜਿਹੜੀ ਇਹ ਵਧਾਈ ਆ। ਇੱਥੇ ਇੱਕ ਚੀਜ਼ ਜਿਹੜੀ ਇਹ ਵੀ ਨਾਲ ਚੰਗੀ ਗੱਲ ਇਹ ਆ ਵੀ ਹਰਮੀਤ ਕੌਰ ਢਿੱਲੋਂ ਸਿੱਖ ਸਟਰਗਲ ਨੂੰ ਵੀ ਜਾਣਦੇ ਆ, ਸਿੱਖ ਫਰੀਡਮ ਸਟਰਗਲ ਨੂੰ ਵੀ ਜਾਣਦੇ ਆ। ਸੋ ਅਸੀਂ ਉਮੀਦ ਕਰਦੇ ਹਾਂ ਵੀ ਜਿਹੜੇ ਹਰਮੀਤ ਕੌਰ ਢਿੱਲੋਂ ਆ, ਉਹ ਟਰੰਪ ਹੁਣਾਂ ਦੇ ਕੰਨ ਦੇ ਵਿੱਚ ਜੋ ਸਿੱਖਾਂ ਦੇ ਇਸ ਟਾਈਮ ਮਸਲੇ ਆ, ਚਾਹੇ ਉਹ ਟਰਾਂਸਨੈਸ਼ਨਲ ਰਿਪਰੈਸ਼ਨ ਦਾ ਆ, ਚਾਹੇ ਜਿਹੜੇ ਸਿੱਖ ਜੈਨੋਸਾਈਡ ਦੇ ਮਸਲੇ ਆ, ਉਹ ਉਹਨਾਂ ਤੱਕ ਜਿਹੜੇ ਆ ਉਹ ਪਹੁੰਚਾਉਂਦੇ ਰਹਿਣਗੇ, ਕਿਉਂਕਿ ਕਿਤੇ ਨਾ ਕਿਤੇ ਇਹ ਹਮੇਸ਼ਾ ਸਵਾਲ ਰਹੇ ਆ ਜਦੋਂ ਉਹਨਾਂ ਨੇ ਕੁਝ ਅਜਿਹੇ ਭਾਰਤੀਆਂ ਨੂੰ ਆਪਣੀ ਐਡਮਿਨਿਸਟ੍ਰੇਸ਼ਨ ਦੇ ਵਿੱਚ ਨਾਮਜ਼ਦ ਕੀਤਾ ਆ ਜਿਨ੍ਹਾਂ ਦੀਆਂ ਤਾਰਾਂ ਆਰਐਸਐਸ ਦੇ ਨਾਲ ਵੀ ਜੁੜਦੀਆਂ ਆ। ਸੋ ਹੋਪਫੁਲੀ ਹਰਮੀਤ ਕੌਰ ਢਿੱਲੋਂ ਉਹਨਾਂ ਨੂੰ ਜਿਹੜਾ ਉਹ ਕਾਊਂਟਰ ਕਰਕੇ ਸਿੱਖਾਂ ਦਾ ਜਿਹੜਾ ਨੈਰੇਟਿਵ ਆ, ਸਿੱਖਾਂ ਦੀ ਜਿਹੜੀ ਗੱਲ ਆ, ਉਸ ਨੂੰ ਅੱਗੇ ਤੱਕ ਪਹੁੰਚਾਉਂਦੇ ਰਹਿਣ। ਸਿਵਲ ਰਾਈਟ, ਸਿਵਲ ਲਿਬਰਟੀਜ਼ ਦੇ ਵਿੱਚ ਸਿੱਖਾਂ ਦੀ ਖੁੱਲ੍ਹ ਕੇ ਆਵਾਜ਼ ਜਿਹੜੀ ਆ ਉਹ ਬੋਲਣ ਵਾਲੀ, freedom of speech, freedom of expression ਦੇ ਉੱਤੇ ਉਹ ਪੂਰਾ ਪਹਿਰਾ ਦੇਣ।
ਬਿਲਕੁਲ, ਟਰੰਪ ਉਹਨਾਂ ਨੇ ਕਿਹਾ ਵੀ ਮੈਨੂੰ ਆਸ ਆ ਵੀ ਉਹ ਟਾਇਰਲੈਸਲੀ ਡਿਫੈਂਡਰ ਹੋਊਗੀ ਕਨਸਟੀਟਿਊਸ਼ਨਲ ਰਾਈਟਸ ਦੇ ਤੇ ਇਨਫੋਰਸ ਕਰੂਗੀ ਅਵਲ ਆਵਰ ਸਿਵਲ ਰਾਈਟਸ ਤੇ ਇਲੈਕਸ਼ਨ ਲਾਜ਼ ਜਿਹੜੇ ਫੇਅਰਲੀ ਤੇ ਫਰਮਲੀ ਹੋਣ। ਸੋ ਇੱਕ ਵਾਰੀ ਫੇਰ ਸਾਰਿਆਂ ਨੂੰ ਬਹੁਤ ਬਹੁਤ ਵਧਾਈਆਂ। ਪੰਜਾਬੀ ਅਹ, ਜਿਹੜੀ ਬੀਬੀ ਆ ਹਰਮੀਤ ਕੌਰ ਢਿੱਲੋਂ, ਇਸ ਨੂੰ ਅਸਿਸਟੈਂਟ ਅਟਾਰਨੀ ਜਨਰਲ ਨੋਮੀਨੇਟ ਕੀਤਾ ਗਿਆ ਹੈ ਪ੍ਰੈਜ਼ੀਡੈਂਟ।